ਵਿਦੇਸ਼ਾਂ ਦੇ ਵਿੱਚ ਇਸ ਵੇਲੇ ਛੁੱਟੀਆਂ ਹੋ ਚੁੱਕੀਆਂ ਹੋਈਆਂ ਨੇ, ਗਰਮੀਆਂ ਦੀਆਂ ਛੁੱਟੀਆਂ ਨੇ, ਲੇਕਿਨ ਪੰਜਾਬ ਵਾਲੇ ਚਾਅ ਜਿਹੜੇ ਨੇ ਇੱਥੇ ਨਹੀਂ ਹੈਗੇ, ਨਾ ਇੱਥੇ ਨਾਨਕੇ ਨੇ, ਕਿਉਂਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ ਉਹ ਇਕੱਲੇ ਇਕੱਲੇ ਇੱਥੇ ਜਿਹੜੇ ਨੇ ਵਸਦੇ ਨੇ। ਲੇਕਿਨ ਬੱਚਿਆਂ ਦੇ ਵਿੱਚ ਇੱਕ ਚਾਅ ਹੁੰਦਾ ਹੈ ਗਰਮੀਆਂ ਦੀਆਂ ਛੁੱਟੀਆਂ ਕਿਤੇ ਬਿਤਾਉਣ ਦਾ, ਕਿਤੇ ਜਾਣ ਦਾ, ਘੁੰਮਣ ਦੀ ਇੱਕ ਜਗ੍ਹਾ ਹੁੰਦੀ ਹੈ, ਲੇਕਿਨ ਹਰੇਕ ਵਾਸਤੇ ਇੱਥੇ ਇਹ ਪੋਸੀਬਿਲਿਟੀ ਨਹੀਂ ਹੈਗੀ ਕਿ ਉਹ ਲੰਮੀਆਂ ਲੰਮੀਆਂ ਛੁੱਟੀਆਂ ਜਿਹੜੀਆਂ ਨੇ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਕੱਟ ਕੇ ਆਉਣ। ਕਈਆਂ ਦੀਆਂ ਕੁਝ ਮਜਬੂਰੀਆਂ ਨੇ, ਕਿਸੇ ਦੀਆਂ ਕੁਝ ਮਜਬੂਰੀਆਂ ਨੇ। ਕਿੰਨੀਆਂ ਕੁ ਮਜਬੂਰੀਆਂ ਦੇ ਉੱਤੋਂ ਪਰਦੇ ਚੁੱਕੀਏ, ਜਿੰਨਾ ਟੱਕਾ ਰੱਖੀਏ ਉਨੇ ਹੀ ਜਿਹੜਾ ਉਹ ਚੰਗੇ ਆ। ਲੇਕਿਨ ਖਾਸ ਤੌਰ ਤੇ ਸਾਡੇ ਬੱਚੇ ਕਿਤੇ ਇਕੱਲਾਪਨ ਮਹਿਸੂਸ ਨਾ ਕਰਨ, ਕਿਤੇ ਇਸ ਜਿਹੜੀਆਂ ਛੁੱਟੀਆਂ ਨੇ ਇਹਨਾਂ ਦੇ ਵਿੱਚ ਕਿਤੇ ਉਹ ਬੁਰੀ ਸੰਗਤ ਦੇ ਵਿੱਚ ਨਾ ਜਾਣ, ਕੁਝ ਨਵਾਂ ਲਰਨ ਕਰ ਸਕਣ, ਕੁਝ ਨਵਾਂ ਸਿੱਖ ਸਕਣ, ਕੁਝ ਆਪਣੇ ਸੱਭਿਆਚਾਰ ਨਾਲ ਗਲਵੱਕੜੀ ਪਾ ਸਕਣ, ਕੁਝ ਆਪਣੇ ਸੱਭਿਆਚਾਰ ਤੋਂ ਸਿੱਖ ਕੇ ਆਪਣੇ ਧਰਮ ਦੀਆਂ ਖੂਬਸੂਰਤੀਆਂ ਨੂੰ ਸਿੱਖ ਕੇ ਦੂਸਰਿਆਂ ਨੂੰ ਸਿਖਾ ਸਕਣ। ਇਸ ਲਈ ਖਾਸ ਤੌਰ ਤੇ ਉਪਰਾਲੇ ਜਿਹੜੇ ਨੇ ਉਹ ਖਾਸ ਤੌਰ ਤੇ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਕੀਤੇ ਜਾ ਰਹੇ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੱਖ-ਵੱਖ ਗੁਰੂ ਘਰ ਨੇ ਉਹਨਾਂ ਦੇ ਵੱਲੋਂ ਗੁਰਮਤਿ ਕੈਂਪ ਜਿਹੜੇ ਨੇ ਇਹਨਾਂ ਗਰਮੀ ਦੇ ਛੁੱਟੀਆਂ ਦੇ ਵਿੱਚ ਲਾਏ ਜਾਂਦੇ ਨੇ, ਤਾਂ ਜੋ ਜਿਹੜੇ ਸਾਡੇ ਬੱਚੇ ਇਹਨਾਂ ਮੁਲਕਾਂ ਦੇ ਵਿੱਚ ਜਿਨ੍ਹਾਂ ਨੇ ਜਨਮ ਲਿਆ ਹੈ ਜਾਂ ਜਿਹੜੇ ਛੋਟੀ ਉਮਰੇ ਇਸ ਮੁਲਕ ਦੇ ਵਿੱਚ ਆ ਗਏ ਨੇ, ਉਹ ਕਿਤੇ ਆਪਣੇ ਸੱਭਿਆਚਾਰ ਤੋਂ ਕਿਨਾਰਾ ਨਾ ਕਰ ਜਾਣ। ਇਸ ਕਰਕੇ ਇਸ ਤਕਰੀਬਨ ਇੱਕ ਮਹੀਨੇ ਦੇ ਗੁਰਮਤਿ ਕੈਂਪ ਦੇ ਵਿੱਚ ਉਹਨਾਂ ਨੂੰ ਜਿਹੜਾ ਆਪਣੀ ਗੁਰਮੁਖੀ ਸਿਖਾਈ ਜਾਂਦੀ ਹੈ, ਉਹਨਾਂ ਨੂੰ ਆਪਣੇ ਧਰਮ ਦੇ ਨਾਲ ਇੰਟਰੋਡਿਊਸ ਕਰਾਇਆ ਜਾਂਦਾ ਹੈ, ਗੁਰੂ ਘਰ ਕਿਸ ਤਰੀਕੇ ਨਾਲ ਆਉਣਾ ਹੈ, ਕਿਸ ਤਰੀਕੇ ਨਾਲ ਪ੍ਰਵੇਸ਼ ਕਰਨਾ ਹੈ, ਕਿਸ ਤਰੀਕੇ ਨਾਲ ਵੱਡਿਆਂ ਨੂੰ ਫਤਿਹ ਬੁਲਾਉਣੀ ਹੈ, ਕਿਸ ਤਰੀਕੇ ਨਾਲ ਗੁਰੂ ਸਾਹਿਬ ਅੱਗੇ ਆ ਕੇ ਬੈਠਣਾ ਹੈ, ਕਿਸ ਤਰੀਕੇ ਨਾਲ ਪਾਠ ਕਰਨਾ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਪਾਠ ਕਰਨ ਤੋਂ ਬਾਅਦ ਜਿਹੜਾ ਹੈ ਆਪਣੇ ਪਰਿਵਾਰ ਨੂੰ ਜਾ ਕੇ ਉਸ ਦੀਆਂ ਜਿਹੜੀਆਂ ਖੂਬਸੂਰਤੀਆਂ ਦੱਸਣੀਆਂ ਨੇ, ਸਭ ਕੁਝ ਜਿਹੜਾ ਉਹਦੇ 'ਚ ਦੱਸਿਆ ਜਾਂਦਾ ਹੈ। ਅਤੇ ਹਜ਼ਾਰਾਂ ਬੱਚੇ ਜਿਹੜੇ ਨੇ ਉਹ ਲਗਾਤਾਰ ਇਹਨਾਂ ਗੁਰਮਤਾ ਕੈਂਪ ਦੇ ਵਿੱਚ ਜਿਹੜੇ ਨੇ, ਗੁਰਮੁਖੀ ਦੇ ਜਿਹੜੇ ਕੈਂਪ ਨੇ ਜਾਂ ਗੁਰਮਤਿ ਦੇ ਜਿਹੜੇ ਕੈਂਪ ਨੇ, ਜਿਨ੍ਹਾਂ ਨੂੰ ਅਸੀਂ ਇੱਥੇ ਸਮਰ ਕੈਂਪ ਵੀ ਕਹਿੰਦੇ ਆ, ਉਹਨਾਂ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਜਿਹੜੇ ਨੇ ਉਹ ਕਰ ਰਹੇ ਨੇ। ਇਸੇ ਲੜੀ ਦੇ ਵਿੱਚ ਖਾਸ ਤੌਰ ਤੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵੱਲੋਂ ਵੀ ਜਿਹੜਾ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ, ਲੇਕਿਨ ਇਸ ਉਪਰਾਲੇ ਨੂੰ ਐਤਕੀ ਬਹੁਤ ਵੱਡਾ ਜਿਹੜਾ ਬੂਰ ਪਿਆ ਹੈ। ਇਸ ਵਾਰ ਤਕਰੀਬਨ ਤਿੰਨ ਸੌ ਤੋਂ ਵੱਧ ਬੱਚੇ ਜਿਹੜੇ ਨੇ ਉਹਨਾਂ ਨੇ ਗੁਰਮਤਿ ਕੈਂਪ ਦੇ ਵਿੱਚ ਆ ਕੇ ਜਿਹੜੀ ਆਪਣੀ ਹਾਜ਼ਰੀ ਲਵਾਈ ਹੈ ਅਤੇ ਨਿਤ ਦਿਹਾੜੇ ਜਿਹੜੇ ਨੇ ਉਹ ਨਵੀਂ ਤੋਂ ਨਵੀਆਂ ਚੀਜ਼ਾਂ ਜਿਹੜੀਆਂ ਨੇ ਸਿੱਖ ਰਹੇ ਨੇ, ਆਪਣੀ ਬੋਲੀ ਨੂੰ ਅਪਣਾ ਰਹੇ ਨੇ, ਆਪਣੀ ਬੋਲੀ ਦੇ ਵਿੱਚ ਬੋਲਣਾ ਸਿੱਖ ਰਹੇ ਨੇ ਅਤੇ ਖਾਸ ਤੌਰ ਤੇ ਜਿਹੜੇ ਸਾਡੇ ਸੱਭਿਆਚਾਰ ਦੀਆਂ ਚੰਗੀਆਂ ਚੀਜ਼ਾਂ ਨੇ ਉਹਨਾਂ ਨੂੰ ਅਪਣਾ ਰਹੇ ਨੇ, ਤਾਂ ਜੋ ਕੱਲ੍ਹ ਨੂੰ ਜਦੋਂ ਕਲਾਸਾਂ ਦੇ ਵਿੱਚ ਵਾਪਸ ਜਾਣਗੇ ਆਪਣੇ ਸਕੂਲਾਂ ਦੇ ਵਿੱਚ, ਤਾਂ ਆਪਣੇ ਜਿਹੜੇ ਦੂਸਰੇ ਬੱਚੇ ਨੇ, ਦੂਸਰੇ ਧਰਮਾਂ ਦੇ ਬੱਚੇ ਨੇ, ਉਹਨਾਂ ਨੂੰ ਵੀ ਆਪਣੀਆਂ ਜਿਹੜੀਆਂ ਚੀਜ਼ਾਂ ਦੱਸ ਸਕਣ ਕਿ ਅਸੀਂ ਕਿਸ ਵਿਰਸੇ ਦੇ ਨਾਲ ਜਿਹੜਾ ਉਹ ਸੰਬੰਧ ਰੱਖਦੇ ਹਾਂ। ਇਸ ਖਾਸ ਤੌਰ ਤੇ ਜਿਹੜੇ ਗੁਰਮਤਿ ਕੈਂਪ ਨੇ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਖੂਬਸੂਰਤ ਵੇਖਣ ਨੂੰ ਮਿਲੀ ਹੈ ਇਸ ਵਾਰ ਜਿਹੜੇ ਅ, ਕਈ ਇਹੋ ਜਿਹੇ ਅਧਿਆਪਕ ਨੇ ਇਸ ਗੁਰਮਤਿ ਕੈਂਪ ਦੇ ਵਿੱਚ, ਜਿਹੜੇ ਪਿਛਲੇ ਕੈਂਪਾਂ ਦੇ ਵਿੱਚ ਜਿਹੜੇ ਸਨ ਉਹ ਬੱਚੇ ਸਨ, ਬਤੌਰ ਸਟੂਡੈਂਟ ਉਦੋਂ ਉਹ ਜਿਹੜੇ ਸਟੱਡੀ ਕਰਦੇ ਸਨ, ਲੇਕਿਨ ਉਹਨਾਂ ਨੇ ਜੋ ਸਿੱਖਿਆ, ਜੋ ਉਹਨਾਂ ਨੇ ਅਪਣਾਇਆ, ਜੋ ਉਹਨਾਂ ਨੇ ਹਾਸਲ ਕੀਤਾ ਹੈ, ਹੁਣ ਅੱਜ ਦੇ ਜਿਹੜੇ ਉਹ ਗੁਰਮਤਿ ਕੈਂਪ ਨੇ ਉਹਨਾਂ ਦੇ ਵਿੱਚ ਉਹ ਦੂਸਰੇ ਬੱਚਿਆਂ ਨੂੰ ਉਹਦੇ ਪ੍ਰਤੀ ਜਿਹੜੀ ਹੈ ਟ੍ਰੇਨਿੰਗ ਦੇ ਰਹੇ ਨੇ। ਸੋ ਜ਼ਿਆਦਾ ਨਾ ਕੁਝ ਕਹਿੰਦੇ ਹੋਏ ਆਓ ਤੁਹਾਨੂੰ ਹਕੀਕਤ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਤੁਹਾਡਾ ਵੀ ਮਨ ਗਦਗਦ ਹੋਵੇਗਾ ਜਦੋਂ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖੋਗੇ, ਕਿਸ ਤਰੀਕੇ ਨਾਲ ਸੱਤ ਸਮੁੰਦਰ ਪਾਰ ਪੰਜਾਬ ਤੋਂ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਬੱਚੇ ਜਿਹੜੇ ਨੇ ਪੰਜਾਬੀ ਨੂੰ ਸਿੱਖ ਰਹੇ ਨੇ, ਅਪਣਾ ਰਹੇ ਨੇ, ਬੋਲ ਰਹੇ ਨੇ ਅਤੇ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਉਹ ਪੰਜਾਬੀ ਦੇ ਵਿੱਚ ਕਰਕੇ ਕਿੰਨਾ ਖੁਸ਼ ਹੋ ਰਹੇ ਨੇ। ਆਓ ਜੀ ਵੇਖਦੇ ਹਾਂ।
ਖਗ ਖੰਡ ਬਿਹੰਡੰ ਖਲ ਦਾਦ ਖੰਡੰ ਅਤਰਨ ਮੰਡੰ ਬਰਬੰਡੰ ਪੁਜ ਡੰਡੇ ਖੰਡੰ ਤੇਜ ਪਚੰਡੰ ਜੋਤੀ ਮੰਡੰ ਪਾਨ ਪ੍ਰਭੰ ਸੁਖ ਸੰਤਾ ਕਰਨਨ ਕਰਨੰ ਦੁਰਮਤ ਦਰੰ ਖਿਲ ਵਿਕਾਰਨੰ ਅਸਰਨੰ ਜੈ ਜੈ ਜਗ ਕਾਰਨ ਸ੍ਰਿਸ਼ਟੀ ਉਬਾਰਨ ਮਨ ਪ੍ਰਤਪਾਰਨ ਜੈ ਤੇ ਗੰ ਜੈ ਜੈ ਜਗ ਕਾਰਨ ਸ੍ਰਿਸ਼ਟੀ ਉਬਾਰਨ ਮਨ ਪ੍ਰਤਪਾਰਨ ਜੈ ਤੇ ਗੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਵੀ ਛੋਟਾ ਹੁੰਦਾ। ਗੁਰੂ ਨਾਨਕ ਆਮ ਆਦਮੀ ਵੀ ਮੁੜ ਕੇ ਛੋਟਾ ਤੋਂ ਜਵਾਨ ਹੋ ਜਾਂਦਾ, ਦਾੜ੍ਹੀ ਆ ਜਾਂਦੀ ਹੈ, ਤੇ ਗੁਰੂ ਨਾਨਕ ਸਾਹਿਬ ਦੀ ਵੀ ਆਈ। ਅੱਗੇ ਨਿਕਲ ਜਾਂਦਾ ਦਾ ਮਤਲਬ ਇਹੀ ਹੈ ਕਿ ਉਹਨਾਂ ਨੇ ਜਿੱਦਾਂ ਤੁਸੀਂ ਇੱਕੋ ਕਲਾਸ 'ਚ ਪੜ੍ਹਦੇ ਹੋ, ਤੁਹਾਡੇ 'ਚ ਕੋਈ ਫਸਟ ਆ ਗਿਆ, ਅਸੀਂ ਕਹਿੰਦੇ ਟੌਪ ਕਰ ਗਿਆ, ਤੇ ਇੱਕ ਜਿਹੜਾ ਫੇਲ ਵੀ ਹੋ ਗਿਆ, ਫਰਕ ਪਿਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਕਮੇਟੀ ਦੇ ਸਹਿਯੋਗ ਤੇ ਟੀਚਰ ਦੇ ਸਹਿਯੋਗ ਤੇ ਪੇਰੈਂਟਸ ਦੇ ਸਹਿਯੋਗ ਨਾਲ ਇੱਕ ਗੁਰਮਤਿ ਕੈਂਪ ਜੋ ਕਿ ਲਗਾਇਆ ਜਾਂਦਾ ਹੈ, ਸਮਰ ਕੈਂਪ। ਸੋ ਇਸ ਵਾਰ ਬੱਚਿਆਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਹੈ ਪਹਿਲੇ ਨਾਲੋਂ। ਪਹਿਲਾਂ ਬੱਚੇ ਹੁੰਦੇ ਸੀ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਘੁੰਮਣ ਫਿਰਨ ਦੇ ਵਿੱਚ ਜ਼ਿਆਦਾ ਲੈ ਜਾਂਦੇ ਸੀ, ਬਟ ਹਰ ਸਾਲ ਦੀ ਤਰ੍ਹਾਂ ਅਸੀਂ ਹਰ ਸਾਲ ਬੱਚਿਆਂ ਅੱਗੇ ਰਿਕੁਐਸਟ ਕਰਦੇ ਹਾਂ, ਪੇਰੈਂਟਸ ਅੱਗੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਗੁਰਮਤਿ ਕੈਂਪ ਵਿੱਚ ਲੈ ਕੇ ਆਇਆ ਕਰੋ। ਸੋ ਇਸ ਵਾਰੀ ਬਹੁਤ ਸਾਰੇ ਬੱਚੇ ਹੈ ਸਾਡੇ ਕੋਲ, ਆਲਮੋਸਟ ਢਾਈ ਸੌ ਦੇ ਕਰੀਬ ਬੱਚੇ ਨੇ ਗੁਰਮਤਿ ਕੈਂਪ ਦੇ ਵਿੱਚ, ਜੋ ਕਿ ਵੱਖ-ਵੱਖ ਕਲਾਸਾਂ ਵਿੱਚ ਨੇ। ਬਹੁਤ ਛੋਟੇ ਬੱਚੇ ਆਏ ਨੇ, ਜੋ ਕਿ ਪੇਰੈਂਟਸ ਆਪਣੇ ਛੋਟੇ-ਛੋਟੇ ਬੱਚਿਆਂ, ਇਹ ਕਿ ਖੁਸ਼ੀ ਵਾਲੀ ਗੱਲ ਵੀ ਹੈ ਕਿ ਬੱ ਜਿਹੜੇ ਪੇਰੈਂਟਸ ਨੇ ਉਹ ਜਾਗਰੂਕ ਨੇ ਆਪਣੇ ਬੱਚਿਆਂ ਬਾਰੇ, ਕਿਉਂਕਿ ਜਦੋਂ ਆਪਾਂ ਛੋਟੇ ਬੱਚੇ ਨੂੰ ਜੋੜਨੇ ਆ, ਉਹ ਬੱਚਾ ਜਲਦੀ ਕੈਚ ਕਰਦਾ ਇਹ ਚੀਜ਼ ਨੂੰ। ਸੋ ਛੋਟੇ ਛੋਟੇ ਬੱਚਿਆਂ ਤੋਂ ਹੀ, ਜਿਹੜੇ ਬੱਚੇ ਲਾਈਕ ਤਿੰਨ ਤਿੰਨ ਸਾਲ ਦੇ, ਚਾਰ ਸਾਲ ਦੇ ਬੱਚੇ ਤੋਂ ਸ਼ੁਰੂ ਹੋਏ ਨੇ।
ਸੋ ਜ਼ਿਆਦਾ ਗਿਣਤੀ ਛੋਟੇ ਬੱਚਿਆਂ ਦੀ ਹੈ ਜੋ ਕਿ ਊੜਾ ਐੜਾ ਸਿੱਖ ਰਹੇ ਨੇ, ਪੰਜਾਬੀ ਬਾਰੇ ਸਿੱਖ ਰਹੇ ਨੇ, ਗੁਰੂ ਘਰ ਅਸੀਂ ਕਿੱਦਾਂ ਆਉਣਾ ਹੈ। ਕਿਉਂਕਿ ਤੁਸੀਂ ਦੇਖਦੇ ਹੋ ਕਿ ਜਿੱਦਾਂ ਆਪਾਂ ਸਕੂਲਾਂ ਦੇ ਵਿੱਚ ਵੀ ਜਾਂਦੇ ਜਾਂਦੇ ਨੇ ਬੱਚੇ, ਅਸੀਂ ਪਹਿਲੇ ਸਾਲ ਬੱਚੇ ਨੂੰ ਥ੍ਰੀ ਕੇ ਦੇ ਵਿੱਚ ਲੈ ਕੇ ਜਾਂਦੇ ਹਾਂ, ਫਿਰ ਪ੍ਰੀ ਕੇ ਦੇ ਵਿੱਚ ਲੈ ਕੇ ਜਾਂਦੇ ਹਾਂ। ਅਸੀਂ ਘਰ ਵੀ ਬੱਚਿਆਂ ਨੂੰ ਏ ਬੀ ਸੀ ਸਿਖਾ ਸਕਦੇ ਹਾਂ, ਬਟ ਗੁਰੂ ਘਰ ਲਿਆਉਣ ਦਾ ਇੱਕ ਮਕਸਦ ਇਹ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਬਹਿਣਾ ਸਿਖਾਉਣਾ ਹੈ। ਜਿੱਦਾਂ ਅਸੀਂ ਸਕੂਲ ਵਿੱਚ ਬੈਠਣ ਲਈ ਬੱਚਿਆਂ ਨੂੰ ਥ੍ਰੀ ਕੇ ਅਤੇ ਪ੍ਰੀ ਕੇ ਕਰਾਉਂਦੇ ਹਾਂ, ਸੇਮ ਉਸੇ ਤਰ੍ਹਾਂ ਸਾਨੂੰ ਗੁਰੂ ਘਰ ਵਿੱਚ ਬੱਚਿਆਂ ਨੂੰ ਲਿਆ ਕੇ ਬੱਚਿਆਂ ਨੂੰ ਗੁਰੂ ਘਰ ਦੀ ਮਰਿਆਦਾ ਬਾਰੇ ਕਿ ਕਿੱਦਾਂ ਅਸੀਂ ਦੀਵਾਨ ਹਾਲ ਦੇ ਵਿੱਚ ਜਾਣਾ ਹੈ, ਅਸੀਂ ਕਿਉਂ ਜਾਂਦੇ ਹਾਂ, ਅਸੀਂ ਕਿਉਂ ਕਨੈਕਟ ਹਾਂ ਉਸ ਥਾਂ ਦੇ ਨਾਲ, ਇਹ ਸਾਰੀਆਂ ਚੀਜ਼ਾਂ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ। ਅਤੇ ਅਸੀਂ ਬਹੁਤ ਹੀ ਇਸ ਵਾਰੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਪੇਰੈਂਟਸ ਇਸ ਗੱਲ ਲਈ ਜਾਗਰੂਕ ਨੇ ਅਤੇ ਆਪਣੇ ਬੱਚਿਆਂ ਨੂੰ ਗੁਰੂ ਘਰ ਵਿੱਚ ਲੈ ਕੇ ਆਏ ਨੇ। ਹਾਂਜੀ, ਕਿਉਂਕਿ ਪੇਰੈਂਟਸ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਹੈ ਨਾ, ਤੁਹਾਨੂੰ ਪਤਾ ਤੇ ਹਰ ਇੱਕ ਫੈਮਿਲੀ ਵਰਕਿੰਗ ਫੈਮਿਲੀ ਹੈ। ਪੇਰੈਂਟਸ ਮਦਰ ਵੀ ਕੰਮ ਕਰਦੇ ਨੇ, ਫਾਦਰ ਵੀ ਕੰਮ ਕਰਦੇ ਨੇ, ਬਟ ਹਰ ਇੱਕ ਪੇਰੈਂਟ ਚਾਹੁੰਦਾ ਹੈ ਕਿ ਮੇਰਾ ਬੱਚਾ ਸਿੱਖੇ। ਬਟ ਜਦੋਂ ਬੱਚਾ ਸਿੱਖਦਾ ਹੈ, ਆਪਾਂ ਕੋਸ਼ਿਸ਼ ਪੇਰੈਂਟਸ ਕਰਦੇ ਨੇ, ਬਟ ਜਦੋਂ ਉਹ ਬੱਚਾ ਸਟੇਜ 'ਤੇ ਜਾਂਦਾ ਹੈ ਕੁਛ ਸਿੱਖ ਕੇ, ਅਤੇ ਫਿਰ ਪੇਰੈਂਟਸ ਵਿੱਚ ਆਫ ਕੋਰਸ ਖੁਸ਼ੀ ਹੁੰਦੀ ਹੈ ਕਿ ਬੱਚੇ ਬਹੁਤ ਵਧੀਆ ਸਿੱਖ ਰਹੇ ਨੇ, ਆਪਣੇ ਧਰਮ ਨਾਲ, ਆਪਣੀ ਪੰਜਾਬੀ ਨਾਲ ਕਨੈਕਟ ਹੋ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮਤਿ ਸਮਰ ਕੈਂਪ ਬਾਰੇ ਗੱਲ ਕਰ ਰਹੀ ਹਾਂ ਕਿ ਸਾਡੇ ਕੋਲੋਂ ਬਹੁਤ ਛੋਟੇ ਬੱਚੇ ਇਸ ਵਾਰੀ first time three to five year ਬੱਚੇ ਜਿਹੜੇ ਆ ਰਹੇ ਨੇ, ਉਹ ਬਿਲਕੁਲ ਇੰਨੇ ਸੋਹਣੇ ਤਰੀਕੇ ਨਾਲ ਕੈਂਪ ਲਾ ਰਹੇ ਨੇ। ਉਹਨਾਂ ਬੱਚਿਆਂ ਨੇ ਊੜਾ ਐੜਾ ਸਾਰਾ ਆਪਣੇ ਹੱਥਾਂ ਦੇ ਨਾਲ ਲਿਖਿਆ ਵੀ ਹੈ ਤੇ ਪੜ੍ਹਨਾ ਸਿੱਖਿਆ ਹੈ। ਤੇ ਸਭ ਤੋਂ ਜ਼ਿਆਦਾ ਇਹ ਹੈ ਕਿ ਜਿਹੜੇ ਪਿ- ਪਿਛਲੇ ਸਮੇਂ ਵਿੱਚ ਸਾਡੇ ਕੋਲ ਬੱਚੇ ਇਹਨਾਂ ਕਲਾਸਾਂ ਦੇ ਵਿੱਚੋਂ ਗਰੋ ਅਪ ਹੋਏ ਨੇ, ਜਿਨ੍ਹਾਂ ਨੇ ਸੰਥਿਆ ਲਈ ਹੈ, ਪੰਜਾਬੀ ਸਿੱਖੀ ਹੈ, ਤੇ ਅੱਜ ਉਹ ਬੱਚੇ ਸਾਡੇ ਦੇ ਨਾਲ ਇਹਨਾਂ ਕਲਾਸਾਂ ਦੇ ਵਿੱਚ ਪੜ੍ਹਾ ਵੀ ਰਹੇ ਨੇ ਤੇ ਗੁਰਮਤਿ ਕੈਂਪ ਵਿੱਚ ਵਲੰਟੀਅਰ ਵੀ ਕਰਦੇ ਪਏ ਨੇ ਤੇ ਪੂਰੀ ਪੂਰੀ ਕਲਾਸ ਹੋਲਡ ਕਰਦੇ ਪਏ ਨੇ। ਤੇ ਮੇਰੇ ਸਾਰੇ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਸਾ ਤੁਸੀਂ ਜਿੰਨਾ ਵੱਧ ਤੋਂ ਵੱਧ ਕੇ ਆ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਲੈ ਕੇ ਆ ਸਕਦੇ ਹੋ। ਤੇ ਅੱਜ ਵੀ ਐਡਮਿਸ਼ਨ ਸਾਡੇ ਕੋਲ ਸਟਿਲ ਚੱਲ ਰਹੀਆਂ ਹੈ ਤੇ ਸਾਡੇ ਕੋਲ ਤਿੰਨ ਵੀਕ ਘੱਟੋ ਘੱਟ ਕੈਂਪ ਦੇ ਪਏ ਆ, ਤੇ ਜ਼ਰੂਰ ਆਓ ਤੇ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ, ਗੁਰਮਤਿ ਨਾਲ, ਹਿਸਟਰੀ ਨਾਲ, ਗੁਰੂ ਘਰ ਨਾਲ ਜ਼ਰੂਰ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।